ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਵੀਡੀਓ ਬਹੁਤ ਜ਼ਿਆਦਾ ਲੇਟ ਹੋ ਗਈ ਕਿਉਂਕਿ ਅੱਜ ਕੱਲ੍ਹ ਦਿਨ ਛੋਟੇ ਹੋ ਗਏ ਤੇ ਕੰਮ ਜ਼ਿਆਦਾ ਹੁੰਦੇ ਆ, ਤੇ ਵੀਡੀਓ ਬਣਾਉਣ ਦਾ ਟਾਈਮ ਕਦੇ ਅੱਗਾ ਪਿੱਛਾ ਹੋ ਜਾਂਦਾ ਹੈ, ਹਨਾ। ਸੋ ਚਲੋ, ਐਨੀ how, ਸਭ ਤੋਂ ਪਹਿਲਾਂ ਤਾਂ ਸਾਰੇ ਗਰੁੱਪ ਮੈਂਬਰਸ ਲਈ ਮੇਰੇ ਵੱਲੋਂ ਦਿਲੋਂ ਦੁਆਵਾਂ, ਪ੍ਰਮਾਤਮਾ ਅੱਗੇ ਅਰਦਾਸ ਹੈ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈ, ਪ੍ਰਮਾਤਮਾ ਉਹਨਾਂ ਨੂੰ ਆਪਣੀ ਛੱਤ ਦੇਵੇ, ਤੇ ਜਿਨ੍ਹਾਂ ਦੇ ਬੱਚੇ ਦੀ ਇੱਛਾ ਹੈ, ਪਰਮਾਤਮਾ ਉਹਨਾਂ ਨੂੰ ਬੱਚਾ ਜ਼ਰੂਰ ਦੇਵੇ, ਤੇ ਜਿਨ੍ਹਾਂ ਦੇ ਹੈਗੇ ਹੈ ਉਹਨਾਂ ਨੂੰ ਸੁਮੱਤ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਠੀਕ ਹੈ ਜੀ। ਸੋ ਸਾਰੇ ਗਰੁੱਪ ਮੈਂਬਰਸ ਨੇ ਜਦ ਵੀ ਅਰਦਾਸ ਕਰਨੀ ਹੈ, ਆਪਣੀਆਂ ਦੁਆਵਾਂ ਦੇ ਵਿੱਚ ਸਭ ਭੈਣਾਂ ਨੂੰ ਯਾਦ ਕਰਨਾ ਹੈ ਜਿਨ੍ਹਾਂ ਦੀਆਂ ਇੱਛਾਵਾਂ ਅਧੂਰੀਆਂ ਹੈ। ਪਰਮਾਤਮਾ ਸਭ ਦੇ ਘਰਾਂ ਦੇ ਉੱਤੇ ਖੁਸ਼ੀਆਂ ਭਰੇ ਦਿਨ ਦਿਖਾਉਣ। ਤੇ ਲਓ ਜੀ, ਅੱਜ ਆਪਾਂ ਇੱਕ ਟੌਪਿਕ ਹੈਗਾ ਜਿਹੜਾ ਕਿ ਬਹੁਤ ਜ਼ਰੂਰੀ ਸੀਗਾ। ਕਈ ਮੈਸੇਜ ਸੀਗੇ ਉਹਦੇ ਤੇ ਵੀ ਸਰਦੀਆਂ ਆ ਗਈਆਂ ਤੇ ਅੱਡੀਆਂ ਖਰਾਬ ਹੋ ਗਈਆਂ, ਹੀਲਸ ਪਾਉਣੀਆਂ ਹੁੰਦੀਆਂ, ਵਿਆਹ ਸ਼ਾਦੀਆਂ ਵੀ ਆ ਗਈ, ਹਨਾ। ਤੇ ਵਿਆਹ ਸ਼ਾਦੀ ਦੇ ਵਿੱਚ ਜਦੋਂ ਆਪਾਂ ਸੈਂਡਲ ਪਾਉਣੇ ਆ, ਸੋਹਣੀ ਸੋਹਣੀ ਚੱਪਲਾਂ ਪਾਉਣੀਆਂ, ਤੇ ਫਿਰ ਜੇ ਅੱਡੀਆਂ ਫਟੀਆਂ ਹੋਈਆਂ ਹੋਣ ਤਾਂ ਬਹੁਤ ਬੁਰਾ ਲੱਗਦਾ ਹੈ। ਇਸ ਮੌਸਮ ਦੇ ਵਿੱਚ ਅੱਡੀਆਂ ਫਟ ਜਾਂਦੀਆਂ ਹੀ ਹੈ, ਠੀਕ ਹੈ। ਡਰਾਈ ਹੋ ਗਿਆ ਨਾ ਮੌਸਮ, ਤਾਂ ਇਸ ਕਰਕੇ Lips ਖਰਾਬ ਹੋਣੀ ਤੇ ਗੱਲ੍ਹਾਂ ਦੇ ਉੱਤੇ ਡਰਾਈਨੈਸ ਹੋਣੀ ਬੱਚਿਆਂ ਦੇ, ਇਹ ਕਾਮਨ ਹੋ ਜਾਂਦਾ ਹੈ। ਤੇ ਉਹਦੇ ਵਿੱਚ ਪੈਰਾਂ ਦੀ ਕੇਅਰ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਪੈਰਾਂ ਦੀ ਕੇਅਰ ਜਿਹੜੀ ਹੈ ਉਹ ਸਰਦੀਆਂ 'ਚ, ਵੈਸੇ ਤਾਂ ਹਮੇਸ਼ਾ ਹੀ, ਬਟ ਸਰਦੀਆਂ 'ਚ ਸਪੈਸ਼ਲੀ ਕਿਵੇਂ ਕਰੀਏ। ਸਾਡਾ ਸਾਰਾ ਦਿਨ ਭਾਰ ਢੋਂਦੇ ਹੈ, ਸਭ ਤੋਂ ਜ਼ਿਆਦਾ ਕੰਮ ਸਾਡਾ ਵਿਚਾਰੇ ਇਹ ਕਰਦੇ ਆ ਤੇ ਸਭ ਤੋਂ ਨੈਗਲੈਕਟਡ ਵੀ ਇਹੀ ਰਹਿੰਦੇ ਆ। ਸਭ ਦਾ ਜ਼ੋਰ ਮੂੰਹ ਤੇ ਹੱਥਾਂ ਤੇ ਲੱਗਿਆ ਹੁੰਦਾ, ਪੈਰਾਂ ਤੇ ਸਭ ਤੋਂ ਘੱਟ ਐਨਰਜੀ ਲਾਉਂਦੇ ਆਪਾਂ ਤੇ ਪਰ ਇਹਨਾਂ ਦੀ ਸੇਵਾ ਵੀ ਬਹੁਤ ਜ਼ਰੂਰੀ ਹੈ। ਤੇ ਇਹਦੇ ਵਿੱਚ ਇਹ ਹੈ ਕਿ ਇੱਕ ਤਾਂ ਆਪਾਂ ਸਭ ਤੋਂ ਪਹਿਲਾਂ ਇਹ ਕਰਨਾ ਹੈਗਾ ਕਿ ਜਦੋਂ ਵੀ ਆਪਾਂ ਮਤਲਬ ਰਾਤ ਨੂੰ ਫ੍ਰੀ ਹੋ ਗਈ ਤੇ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਾਉਣਾ ਹੈਗਾ 10 ਮਿੰਟ, ਤੇ ਇਹ ਤਾਂ ਡੇਲੀ ਦਾ ਪ੍ਰੋਸੈਸ ਹੈ। ਉਸ ਤੋਂ ਬਾਅਦ ਜਿਹੜੀ ਆਪਾਂ ਕਰੀਮ ਬਣਾਵਾਂਗੇ ਉਹ ਲਾਉਣੀ ਹੈ, ਠੀਕ। ਤੇ ਫਿਰ ਨਾ ਤੁਸੀਂ ਜੇ ਤਾਂ ਤੁਹਾਡੇ ਕੋਲੇ ਸਿਲੀਕੋਨ ਸੌਕਸ ਹੈਗੀਆਂ, ਫਿਰ ਤਾਂ ਤੁਸੀਂ ਉਹ ਪਾ ਲੈਣੀ ਹੈ ਕਰੀਮ ਲਾਉਣ ਤੋਂ ਬਾਅਦ, ਜਿੰਨਾ ਕੁ ਚਿਰ ਤੁਸੀਂ ਪਾ ਸਕਦੇ ਹੋ, 10, 15, 20 ਮਿੰਟ, ਅੱਧਾ ਘੰਟਾ। ਜੇ ਨਹੀਂ ਹੈਗੀਆਂ ਤਾਂ ਸਿੰਪਲ ਤਰੀਕਾ ਹੁੰਦਾ, ਮੈਂ ਸਿਲੀਕੋਨ ਸੌਕਸ ਆਪਾਂ ਘਰੇ ਬਣਾ ਲੈਂਦੇ ਹੁੰਦੇ ਆ। ਤੁਸੀਂ ਪਹਿਲਾਂ ਕਰੀਮ ਲਾ ਲਓ ਅੱਛੀ ਤਰ੍ਹਾਂ, ਪੈਰ ਧੋ ਕੇ ਚੰਗੀ ਤਰ੍ਹਾਂ, ਹਨਾ। ਤੇ ਤੁਹਾਨੂੰ ਝਾਵਾਂ ਬਹੁਤ ਜ਼ਰੂਰੀ ਹੈ, ਝਾਵਾਂ ਰੱਖਣਾ ਹੈ ਹਮੇਸ਼ਾ ਆਪਣੇ ਕੋਲੇ। ਚਾਹੇ ਤੁਸੀਂ ਬਜ਼ਾਰੂ ਜਿਹੜਾ ਹੁੰਦਾ ਅੱਜ ਕੱਲ੍ਹ ਵੇਗਾ ਵਾਲਿਆਂ ਦੇ ਆਉਂਦੇ ਨੇ ਸਟੀਲ ਜਿਹੀ ਦੇ, ਉਹ ਲੈ ਲਓ, ਤੇ ਚਾਹੇ ਤੁਸੀਂ ਆਪਣਾ ਨਾਰਮਲ ਜਿਹੜਾ ਆਪਣਾ ਘੜਿਆਂ ਵਾਲਿਆਂ ਕੋਲ ਮਿਲਦਾ ਹੁੰਦਾ ਉਹ ਲੈ ਲਓ। ਉਹਦੇ ਨਾਲ ਤੁਸੀਂ ਜਦੋਂ 10 ਮਿੰਟ ਪਾਣੀ ਦੇ ਵਿੱਚ ਪੈਰ ਚੰਗੀ ਤਰ੍ਹਾਂ ਭਿਉਂ ਕੇ ਰੱਖਣੇ ਆ, ਫਿਰ ਉਸ ਤੋਂ ਬਾਅਦ ਤੁਸੀਂ ਝਾਵੇਂ ਦੇ ਨਾਲ ਉਹਨਾਂ ਨੂੰ ਰਗੜਨਾ ਅੱਡੀਆਂ ਨੂੰ ਸੁਕਾ ਕੇ, ਤਾਂ ਫਿਰ ਤੁਹਾਡਾ ਉਹ ਜਿਹੜਾ ਡੈੱਡ ਸਕਿਨ ਆ ਉਤਰ ਜੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕਰੀਮ ਲਾਉਣੀ ਹੈ ਜਿਹੜੀ ਮੈਂ ਤੁਹਾਨੂੰ ਬਣਾਉਣੀ ਦੱਸੂੰਗੀ। ਉਸ ਤੋਂ ਬਾਅਦ ਤੁਸੀਂ ਉਹਦੇ ਉੱਪਰ ਲਿਫਾਫਾ ਚੜ੍ਹਾ ਲੈਣਾ ਪੋਲੀਥੀਨ ਦਾ, ਫਿਰ ਉੱਤੋਂ ਦੀ ਸੌਕਸ ਪਾ ਲਓ, ਠੀਕ ਹੈ। ਤੇ ਜਿੰਨੀ ਦੇਰ ਤੱਕ ਤੁਸੀਂ ਰੱਖ ਸਕਦੇ ਹੋ, 15 ਮਿੰਟ, 20 ਮਿੰਟ, ਅੱਧਾ ਘੰਟਾ, ਜਦ ਤੱਕ ਤੁਸੀਂ ਜਾਗਦੇ ਹੋ, ਜਦ ਤੱਕ ਤੁਸੀਂ ਰੱਖਣਾ ਉਦੋਂ ਤੱਕ ਰੱਖ ਲਓ, ਪੂਰੀ ਰਾਤ ਨਹੀਂ ਹੈ, ਠੀਕ ਹੈ। ਤੇ ਫਿਰ ਤੁਸੀਂ ਪੈਣ ਵੇਲੇ ਉਹਨਾਂ ਨੂੰ ਲਾਹ ਦਿਓ, ਤੇ ਇਹਦੇ ਨਾਲ ਤੁਹਾਨੂੰ ਜਿਹੜਾ ਹੈ ਬਹੁਤ ਛੇਤੀ ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ, ਠੀਕ ਹੈ। ਤੇ ਦੂਜੀ ਗੱਲ, ਵੀਕਲੀ ਘੱਟੋ ਘੱਟ ਤੁਸੀਂ ਵੀਕਲੀ ਨਹੀਂ ਤਾਂ ਫੋਰਟਨਾਈਟਲੀ, ਮਤਲਬ 15 ਦਿਨਾਂ ਬਾਅਦ, ਜੇ ਹਫਤੇ ਬਾਅਦ ਨਹੀਂ ਤਾਂ 15 ਦਿਨਾਂ ਬਾਅਦ ਤੁਸੀਂ ਆਪਣੇ Pedicure ਜ਼ਰੂਰ ਕਰਿਆ ਕਰੋ। Pedicure ਬਹੁਤ ਜ਼ਰੂਰੀ ਹੈ ਪੈਰਾਂ ਦਾ ਕਰਨਾ, ਠੀਕ ਹੈ। ਤੇ ਉਹਦੇ ਨਾਲ ਕੀ ਹੁੰਦਾ, Nails ਵਿੱਚ ਇਨਫੈਕਸ਼ਨ ਵਗੈਰਾ ਨਹੀਂ ਹੁੰਦੀ ਹੋਰ ਹੈ, ਤੇ ਬਾਕੀ ਡੈੱਡ ਸਕਿਨ ਸਾਰੀ ਜਿਹੜੀ ਉਤਰਦੀ ਹੈ। ਡੈੱਡ ਸਕਿਨ ਹੀ ਮੇਨ ਕਾਰਨ ਹੁੰਦੀ ਹੈ, ਜਿਹੜੀਆਂ ਆਪਣੇ ਉਹ ਤਰੇੜਾਂ ਜਿਹੀਆਂ ਬਣ ਜਾਂਦੀਆਂ ਨਾ ਅੱਡੀਆਂ ਦੇ ਵਿੱਚ, ਉਹ ਬਣਦੀਆਂ ਹੀ ਤਾਂ ਨੇ, ਤੇ ਉਹਨਾਂ ਨੂੰ ਉਤਾਰਦੇ ਨਹੀਂ ਜਦ ਤੱਕ, ਉਹ ਹੇਠੋਂ ਫਿਰ ਹੋਰ ਹੋਰ ਇਕੱਠੀ ਹੋਈ ਜਾਂਦੀ ਹੈ ਤੇ ਉਹ ਫਿਰ ਉਹ ਤਰੇੜਾਂ ਵੀ ਵੱਡੀਆਂ ਹੋਈ ਜਾਂਦੀਆਂ ਤੇ ਫਿਰ ਉਹ 'ਚ ਇਨਫੈਕਸ਼ਨ ਹੋ ਜਾਂਦੀ ਹੈ। ਉਹਦੇ ਨਾਲ ਫਿਰ ਕਈ ਵਾਰੀ ਤਾਂ ਉਹ ਜ਼ਖਮ ਟਾਈਪ ਸ਼ੇਪ ਲੈ ਲੈਂਦੀ ਹੈ, ਇੰਨਾ ਜ਼ਿਆਦਾ ਪ੍ਰੋਬਲਮ ਕਰਦੀ ਹੈ। ਤੇ ਜੇ ਤੁਹਾਡੇ ਇਸ ਤਰ੍ਹਾਂ ਦੀ ਜ਼ਿਆਦਾ ਪ੍ਰੋਬਲਮਸ ਹੈਗੀਆਂ ਤੇ ਫਿਰ ਤੁਸੀਂ Epsom salt, Epsom, EPSOM, Epsom salt ਲੈ ਕੇ ਉਹ ਪਾ ਲਓ ਪਾਣੀ ਦੇ ਵਿੱਚ ਚਮਚਾ ਤੇ ਫਿਰ ਉਹਦੇ ਵਿੱਚ ਪੈਰ ਡੁਬੋ ਕੇ ਬੈਠੋ, ਠੀਕ ਹੈ। ਤੇ ਇਹ ਬਹੁਤ ਜ਼ਰੂਰੀ ਹੈ। ਤੇ ਬਸ ਇਹੀ ਕੇਅਰ ਹੈ ਮੇਨ। ਤੇ ਬਾਕੀ ਹੋਣ ਦਾ ਕਾਰਨ ਇਹਦਾ ਮੇਨ ਇਹ ਹੁੰਦਾ ਕਿ ਆਪਾਂ ਓਪਨ ਜੁੱਤੀ ਜ਼ਿਆਦਾ ਪਾਉਣ ਲੱਗ ਜਾਈਏ ਤਾਂ ਵੀ ਅੱਡੀਆਂ ਖਰਾਬ ਹੋਣ ਲੱਗ ਜਾਂਦੀਆਂ ਹੈ ਨਾ, ਮਿੱਟੀ ਪੈਂਦੀ ਰਹਿੰਦੀ ਹੈ ਤਾਂ ਫਿਰ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਹੈ, ਡਰਾਈਨੈਸ ਹੋਣ ਲੱਗ ਪੈਂਦੀ ਹੈ। ਬਾਕੀ ਆਪਣੀ ਡਾਈਟ ਦਾ ਖਿਆਲ ਰੱਖੋ, ਸੀਡਸ ਐਡ ਔਨ ਕਰੋ, ਠੀਕ ਹੈ, ਫਰੂਟਸ ਐਡ ਔਨ ਕਰੋ, ਪਾਣੀ ਦੱਬ ਕੇ ਪੀਓ, ਬਹੁਤ ਜ਼ਰੂਰੀ ਹੈ ਪਾਣੀ ਪੀਣਾ, ਠੀਕ ਹੈ। ਮੇਰਾ ਇਸ ਤੇ ਮੇਨ ਕੰਸੰਟਰੇਸ਼ਨ ਰਹਿੰਦੀ ਹੈ। ਤੇ ਸਰਦੀਆਂ ਦੇ ਵਿੱਚ ਮੈਂ ਬਹੁਤ ਲੋਕਾਂ ਨੂੰ ਸੁਣਿਆ ਵੀ ਠੰਡ 'ਚ ਕੌਣ ਪਾਣੀ ਪੀਂਦਾ ਹੁੰਦਾ। ਠੰਡ ਦਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ ਹੁੰਦਾ। ਬਾਡੀ ਸਾਡੀ 70% ਸਾਡੇ ਸਰੀਰ 'ਚ ਪਾਣੀ ਹੈ, 70% ਪਾਣੀ ਹੈ ਸਾਡੇ ਸਰੀਰ 'ਚ, ਤੇ ਜੇ ਅਸੀਂ ਉਹਨੂੰ ਪੂਰਾ ਨਹੀਂ ਕਰਕੇ ਰੱਖਾਂਗੇ ਤਾਂ ਬਾਡੀ ਇਫੈਕਟ ਤਾਂ ਦਿਖਾਊਗੀ, ਅਸਰ ਤਾਂ ਨਜ਼ਰ ਆਊਗਾ ਨਾ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਪਾਣੀ ਜੇ ਤੁਹਾਡਾ ਕੋਸੇ ਨੂੰ ਜੀ ਕਰਦਾ ਤਾਂ ਕੋਸਾ ਪੀ ਲਓ, ਠੰਡੇ ਨੂੰ ਜੀ ਕਰਦਾ ਤਾਂ ਠੰਡਾ ਪੀ ਲਓ, ਮਰਜ਼ੀ ਤੁਹਾਡੀ। ਵੈਸੇ ਠੰਡੇ ਨੂੰ ਅੱਜ ਕੱਲ੍ਹ ਕਿਸੇ ਦਾ ਨਹੀਂ ਕਰਦਾ ਹੁੰਦਾ ਸਰਦੀਆਂ 'ਚ, ਤੇ ਜਿਸ ਵੀ ਏਰੀਏ 'ਚ ਤੁਸੀਂ ਰਹਿੰਦੇ ਹੋ ਉਹਦੇ ਹਿਸਾਬ ਨਾਲ, ਤੇ ਇਹ ਬਹੁਤ ਜ਼ਰੂਰੀ ਹੈ। ਤੇ ਬਾਕੀ ਮੈਂ ਤੁਹਾਨੂੰ ਹੁਣੇ ਕਰੀਮ ਬਣਾਉਣੀ ਸਿਖਾ ਦਿੰਦੀ ਹਾਂ, ਉਹ ਬਣਾ ਲਓ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਦੁਬਾਰਾ ਰਿਪੀਟ ਕਰ ਦਿੰਦੀ ਹਾਂ, ਗਰਮ ਪਾਣੀ ਦੇ ਵਿੱਚ 10 ਕੁ ਮਿੰਟ ਤੁਸੀਂ ਪੈਰ ਡੁਬੋ ਕੇ ਰੱਖਣੇ ਆ, ਤੁਹਾਡੀ ਜਿਹੜੀ ਉਹ ਡੈੱਡ ਸੈੱਲਸ ਹੁੰਦੇ ਆ ਉਹ ਸੌਫਟ ਹੋ ਜਾਂਦੇ ਆ। ਫਿਰ ਉਹਨਾਂ ਨੂੰ ਤੁਸੀਂ ਝਾਵੇਂ ਦੇ ਨਾਲ ਰਗੜ ਲਓ ਜਾਂ ਪਿਊਮਿੰਗ ਸਟੋਨ ਹੁੰਦਾ ਜਿਹੜਾ ਉਹਦੇ ਨਾਲ, ਤੇ ਫਿਰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਉਹਦੇ ਉੱਤੇ ਤੁਸੀਂ ਕਰੀਮ ਲਗਾ ਲੈਣੀ ਹੈ ਜਿਹੜੀ ਮੈਂ ਤੁਹਾਨੂੰ ਦੱਸੂਗੀ, ਠੀਕ ਹੈ। ਤੇ ਬਸ ਫਿਰ ਤੁਸੀਂ ਉਹਦੇ ਉੱਤੇ ਇੱਕ ਇਹ ਪ੍ਰੋਸੈਸ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਹਾਡੇ ਉਹਦੇ ਉੱਤੇ ਲਿਫਾਫਾ ਚੜ੍ਹਾ ਲਓ ਤੇ ਫਿਰ ਜਰਾਬ ਪਾ ਲਓ ਤੇ ਕੁਝ ਟਾਈਮ ਤੱਕ ਤੁਸੀਂ 15-20 ਮਿੰਟ, ਅੱਧਾ ਘੰਟਾ ਇੱਦਾਂ ਕਰੋਗੇ ਨਾ ਤਾਂ ਬਹੁਤ ਜ਼ਿਆਦਾ ਵਧੀਆ ਇਫੈਕਟ ਆਊਗਾ। ਤੇ 2-3 ਦਿਨਾਂ 'ਚ ਤੁਹਾਡੇ ਪੈਰ ਟਨ ਟਨ, ਤੇ ਫਿਰ ਤੁਸੀਂ ਵਿਆਹ ਲਈ, ਪਾਰਟੀ ਲਈ ਰੈਡੀ, ਤੇ ਸੋਹਣੀ ਜਿਹੀ ਨੇਲ ਪਾਲਿਸ਼ ਲਾ ਕੇ ਫਿਰ ਤਾਂ ਤੁਸੀਂ ਅੱਗੇ ਕਰ ਕਰਕੇ ਬੈਠਣਾ, ਮੈਨੂੰ ਪੱਕਾ ਪਤਾ ਹੈ। ਵੈਸੇ ਵੀ ਸਾਡੇ ਪੈਰ ਸਭ ਤੋਂ ਪਹਿਲਾਂ ਹਾਜ਼ਰੀ ਲਵਾਉਂਦੇ, ਜਦ ਵੀ ਆਪਾਂ ਬੈਠਦੇ ਹਾਂ ਨਾ ਤਾਂ ਸਭ ਦਾ ਧਿਆਨ ਪੈਰ ਤੇ ਜ਼ਰੂਰ ਜਾਂਦਾ ਹੈ, ਠੀਕ ਹੈ ਨਾ। ਇਸ ਕਰਕੇ ਇਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਤੇ ਮਸਾਜ ਕਰ ਲਿਆ ਕਰੋ ਪੈਰਾਂ ਦੀਆਂ ਤਲੀਆਂ ਤੇ, ਉਹਦੇ ਨਾਲ ਨੀਂਦ ਵੀ ਵਧੀਆ ਆਉਂਦੀ ਹੈ ਤੁਹਾਨੂੰ, ਜਿਹੜੀ ਹੈਗੀ ਹੈ ਹੈਲਥ ਵੀ ਪੈਰਾਂ ਦੀ ਵਧੀਆ ਰਹਿੰਦੀ ਹੈ, ਹੈ ਨਾ। ਮੋਇਸਚਰਾਈਜ਼ਰ ਲਾਏ ਬਿਨਾਂ ਸਵੇਰੇ ਵੀ ਜੁੱਤੀ ਨਹੀਂ ਪਾਉਣੀ ਤੇ ਬੰਦ ਜੁੱਤੀਆਂ ਪਾਉਣੀਆਂ ਸ਼ੁਰੂ ਕਰ ਦਿਓ। ਘਰੇ ਵੀ ਕੋਸ਼ਿਸ਼ ਕਰੋ ਕਿ ਬੰਦ ਜੁੱਤੀ ਪਾਓ, ਸੌਕਸ ਪਾ ਕੇ ਰੱਖੋ, ਰਾਤ ਨੂੰ ਨਹੀਂ, ਡੇ ਟਾਈਮ 'ਚ। ਤੇ ਇੰਨੀ ਕੁ ਕੇਅਰ ਕਰੋਗੇ ਤਾਂ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲਣਗੇ। ਸਵੇਰੇ ਵੀ ਜਦ ਤੁਸੀਂ ਸੌਕਸ ਪਾਉਣੀ ਹੈ, ਭਾਵੇਂ ਜਿੰਨੀ ਮਰਜ਼ੀ ਕਾਹਲੀ ਹੋਵੇ, ਥੋੜ੍ਹਾ ਜਿਹਾ ਜਿਵੇਂ ਫੇਸ ਤੇ ਸਾਰਾ ਕੁਛ ਲਾਉਂਦੇ ਆਪਾਂ ਇੰਨਾ ਕੁਛ, ਪੈਰਾਂ ਤੇ ਵੀ ਮੋਇਸਚਰਾਈਜ਼ਰ ਜ਼ਰੂਰ ਲਾਇਆ ਕਰੋ। ਲਾ ਕੇ ਚੰਗੀ ਤਰ੍ਹਾਂ ਮਾਲਿਸ਼ ਕਰਕੇ ਫਿਰ ਸੌਕਸ ਪਾਓ, ਫਿਰ ਦੇਖੋ ਤੁਸੀਂ ਪੈਰ ਆਪਣੇ ਆਪ ਹੀ ਠੀਕ ਰਹਿਣਗੇ। ਸੋ ਇੰਨੀ ਕੁ ਕੇਅਰ ਕਰਨੀ ਆਪਾਂ, ਹੋਰ ਕੁਛ ਨਹੀਂ। ਬਾਕੀ ਕੋਈ ਵੀ ਤੁਹਾਡੇ ਸੁਝਾਅ ਹੋਣ ਤਾਂ you are most welcome, ਕਿਉਂਕਿ ਇੱਕ ਫੈਮਿਲੀ ਹੈ ਤੇ ਫੈਮਿਲੀ ਦੇ ਵਿੱਚ ਕਿਸੇ ਕੋਲੇ ਬੈਟਰ ਸੁਝਾਅ ਹੁੰਦੇ ਤੇ ਉਹ ਦੇ ਸਕਦਾ ਹੈ। ਸੋ ਚਲੋ ਜੀ, ਫਿਰ ਹੁਣ ਤੁਹਾਨੂੰ ਮੈਂ ਕਰੀਮ ਦੱਸਦੀ ਹਾਂ ਕਿਵੇਂ ਬਣਾਉਣੀ ਹੈ। ਪਹਿਲਾਂ ਬਣਾਈ ਸੀ ਮੈਂ, ਉਹਦੀ ਵੀਡੀਓ ਤੁਹਾਡੇ ਨਾਲ ਇਹਦੇ ਨਾਲ ਜੋੜ ਕੇ ਤੁਹਾਨੂੰ ਦੱਸਦੀ ਹਾਂ ਵੀ ਕਰੀਮ ਕਿਵੇਂ ਬਣਾਉਣੀ। ਉਹਦੇ 'ਚ ਨਾ ਮੈਥੋਂ ਮੋਮਬੱਤੀ ਉਹ ਥੋੜ੍ਹੀ ਜਿਹੀ ਵੱਧ ਪੈ ਗਈ, ਤੁਸੀਂ ਘੱਟ ਪਾਇਓ, ਨਹੀਂ ਤਾਂ ਥੋੜ੍ਹਾ ਜਿਹਾ ਹਾਰਡ ਹੋ ਜਾਂਦੀ ਹੈ, ਕੁਛ ਸਰਦੀ ਕਰਕੇ ਵੀ ਹੋ ਜਾਂਦੀ ਹੈ। ਤੇ ਜੇ ਹੋ ਵੀ ਜਾਵੇ ਤਾਂ ਕੋਈ ਗੱਲ ਨਹੀਂ, ਮਾੜਾ ਜਿਹਾ ਕੋਸਾ ਕਰ ਲਓ ਤੁਸੀਂ ਮਾਈਕ੍ਰੋਵੇਵ 'ਚ ਰੱਖ ਕੇ ਜਾਂ ਗਰਮ ਪਾਣੀ 'ਚ ਰੱਖ ਦਿਓ ਉਹਨੂੰ ਥੋੜ੍ਹੀ ਦੇਰ ਸ਼ੀਸ਼ੀ ਨੂੰ, ਤੇ ਕੋਸਾ ਕਰਕੇ ਥੋੜ੍ਹੀ ਜਿਹੀ ਢਿੱਲੀ ਹੋ ਜੂਗੀ ਤੇ ਬਸ ਫਿਰ ਕਰੀਮ ਵਾਂਗੂ ਲਾ ਲਓ ਤੁਸੀਂ ਆਪਣੇ ਪੈਰਾਂ ਤੇ। ਮੋਮਬੱਤੀ ਥੋੜ੍ਹੀ ਜਿਹੀ ਘੱਟ ਪਾ ਲਿਓ, ਠੀਕ ਹੈ। ਤੇ ਮਿਲਾਂਗੇ ਫਿਰ ਅਗਲੀ ਕਿਸੇ ਵੀਡੀਓ 'ਚ। ਤੇ ਠੀਕ ਹੈ ਜੀ, ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ, ਆਸੇ-ਪਾਸੇ ਖੁਸ਼ੀਆਂ ਬਖੇਰਦੇ ਰਹੋ। ਫਿਰ ਆਪਾਂ ਹੁਣ ਕਰੀਮ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਤੇਲ ਗਰਮ ਕਰਾਂਗੇ। ਤੇਲ ਮੈਂ ਪਾਉਂਗੀ ਲਗਭਗ 2-3 ਚਮਚੇ ਪਾ ਲਓ। ਸਰ੍ਹੋਂ ਦਾ ਤੇਲ ਹੈ, ਤੁਹਾਡੇ ਕੋਲੇ ਸਰ੍ਹੋਂ ਦਾ ਨਾ ਹੋਵੇ, ਕੋਈ ਵੀ ਕੁਕਿੰਗ ਆਇਲ ਜਿਹੜਾ ਤੁਹਾਡੀ ਕਿਚਨ 'ਚ ਤੁਸੀਂ ਕੁਕਿੰਗ ਲਈ ਯੂਜ਼ ਕਰਦੇ ਹੋ, ਕੋਈ ਵੀ ਕੁਕਿੰਗ ਆਇਲ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ 'ਚ ਸਰ੍ਹੋਂ ਦਾ ਮਾਰਕਿੰਗ ਕਰਨ ਦੀ ਲੋੜ ਨਹੀਂ। ਜੇ ਤੁਹਾਡੇ ਕੋਲੇ ਸਰ੍ਹੋਂ ਦਾ ਹੈਗਾ ਤਾਂ ਫਿਰ ਤੁਸੀਂ ਸਰ੍ਹੋਂ ਦਾ ਤੇਲ ਲੈ ਸਕਦੇ ਹੋ, ਠੀਕ ਹੈ। ਆਹ ਲਓ, ਮੇਰਾ ਖਿਆਲ ਹੈ ਵੀ ਵੱਡੇ 2 ਚਮਚੇ ਹੋ ਗਏ ਹੋਣੇ ਆ। ਚਲੋ, ਤੇ ਇਹਦੇ ਵਿੱਚ ਆਪਾਂ ਇਹਨੂੰ ਗਰਮ ਕਰ ਲੈਂਦੇ ਪਹਿਲਾਂ, ਤੇ ਇਹਦੇ ਵਿੱਚ ਇੱਕ ਆਪਾਂ ਮੋਮਬੱਤੀ ਪਾ ਦੇਣੀ ਹੈ, ਠੀਕ ਹੈ। ਜਿਹੜੀ ਵੈਕਸ ਹੁੰਦੀ ਹੈ ਨਾ, ਇਹ ਪੈਰਾਂ ਨੂੰ ਬਹੁਤ, ਮਤਲਬ ਜਿਹੜੀਆਂ ਬਿਆਈਆਂ ਬਣ ਜਾਂਦੀਆਂ ਜਾਂ ਜਿਹੜੇ ਫਟ ਜਾਂਦੀਆਂ ਅੱਡੀਆਂ, ਉਹਨਾਂ ਲਈ ਬਹੁਤ ਅੱਛੀ ਹੁੰਦੀ ਹੈ ਵੈਕਸ ਦਾ ਟਰੀਟਮੈਂਟ। ਆਪਾਂ ਪਾਰਲਰ 'ਚ ਜਾਓ ਨਾ, ਉਹ ਵੀ ਵੈਕਸ ਟਰੀਟਮੈਂਟ ਕਰਦੇ ਆ। ਸਾਡੇ ਸਟੱਡੀ ਦੇ ਵਿੱਚ ਅਸੀਂ ਕੁੜੀਆਂ ਨੂੰ ਸਿਖਾਉਂਦੇ ਹੁੰਦੇ ਸੀ ਵੀ ਵੈਕਸ ਟਰੀਟਮੈਂਟ ਕਰਦੇ ਆ, ਠੀਕ ਹੈ। ਥੋੜ੍ਹਾ ਬਹੁਤਾ ਪਾਣੀ ਦਾ ਵਿੱਚ ਮੈਨੂੰ ਲੱਗਦਾ ਡਰੋਪ ਹੋਣਾ ਤੇਲ 'ਚ, ਜਿਹਦੇ ਕਰਕੇ ਉਹ ਛਣ ਛਣ ਦੀ ਆਵਾਜ਼ ਆ ਰਹੀ ਹੈ। ਥੋੜ੍ਹਾ ਜਿਹਾ ਮੈਂ ਪਿੱਛੇ ਹੋ ਜਾਂਦੀ ਹਾਂ। ਲਓ ਜੀ, ਇਹ ਆਪਾਂ ਮੋਮਬੱਤੀ ਤੁਸੀਂ ਵਾਈਟ ਹੀ ਲੈਣੀ ਹੈ, ਕਿਉਂਕਿ ਜਿਹੜਾ ਕਲਰਫੁਲ ਮੋਮਬੱਤੀ ਹੁੰਦੀ ਹੈ ਨਾ, ਉਹ 'ਚ ਜਿਹੜੇ ਕਲਰ ਪਾਏ ਹੁੰਦੇ ਆ, ਕਈ ਵਾਰੀ ਉਹ ਲੋ ਕੁਆਲਿਟੀ ਦੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਇਹ ਤਾਂ ਇਹਨਾਂ ਨੇ ਜਗਾਉਣੀਆਂ ਹੀ ਆ ਮੋਮਬੱਤੀਆਂ, ਕਿਹੜਾ ਉਹਨਾਂ ਨੂੰ ਐਂ ਹੁੰਦਾ ਵੀ ਇਹ Beauty ਟਰੀਟਮੈਂਟ 'ਚ ਵਰਤ ਲੈਣਗੀਆਂ ਬੀਬੀਆਂ, ਠੀਕ ਹੈ। ਤਾਂ ਉਹ ਕਈ ਵਾਰੀ ਰਿਐਕਸ਼ਨ ਕਰ ਜਾਂਦੇ ਨੇ ਉਹ ਜਿਹੜੇ ਵਿੱਚ ਕਲਰ ਹੁੰਦੇ ਨੇ, ਤੇ ਜਾਂ ਉਹਦਾ ਪ੍ਰੋਪਰ ਕੰਮ ਨਹੀਂ ਕਰਨ ਦਿੰਦੇ ਆਪਣੀ ਕਰੀਮ ਨੂੰ। ਇਸ ਕਰਕੇ ਮੋਮਬੱਤੀ ਜਿਹੜੀ ਆ ਤੁਸੀਂ ਮੋਮਬੱਤੀ ਜਿਹੜੀ ਵਾਈਟ ਹੀ ਲਿਓ, ਠੀਕ ਹੈ। ਇਹਦੇ ਵਿੱਚੋਂ ਆਪਾਂ ਧਾਗਾ ਕੱਢ ਦਾਂਗੇ ਹੁਣ। ਤੇ ਫਿਰ ਇਹਦਾ ਬਹੁਤ ਵਧੀਆ ਇਫੈਕਟ ਹੈ ਤੁਹਾਡਾ। ਇਹ ਮੈਨੂੰ ਹੁਣ ਵੀ ਯਾਦ ਹੈ, ਮੇਰੇ ਮਦਰ ਹੁਣੀ ਵੀ ਇਹਨੂੰ ਯੂਜ਼ ਕਰਦੇ ਹੁੰਦੇ ਸੀਗੇ ਜਦੋਂ ਅਸੀਂ ਪਿੰਡ ਰਹਿੰਦੇ ਹੁੰਦੇ ਸੀ, ਕਿਉਂਕਿ ਅਕਸਰ ਮਤਲਬ ਆਪਾਂ ਜਿਵੇਂ ਪੈਰਾਂ ਤੋਂ ਓਪਨ ਚੱਪਲ ਪਾ ਲਈਏ, ਉਹਦੇ ਨਾਲ ਵੀ ਸਾਡੀ ਇਹ ਪ੍ਰੋਬਲਮ ਹੋ ਜਾਂਦੀ। ਥ੍ਰੈਡ ਆਪਾਂ ਕੱਢਤਾ ਤੇ ਮੋਮਬੱਤੀ ਆਪਣੀ ਪਿਘਲ ਗਈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਇਹ 'ਚ ਡਬਲ ਬੋਇਲਿੰਗ, ਫਲਾਣਾ ਬੋਇਲਿੰਗ, ਉਹ ਕਰਨ ਦੀ ਲੋੜ ਨਹੀਂ। ਉਹ ਮੈਂ ਤੁਹਾਨੂੰ ਦੱਸ ਦਿੰਦੀ ਡਬਲ ਬੋਇਲਿੰਗ ਕਾਹਦੇ ਲਈ ਕਰਦੇ ਹੁੰਦੇ ਨੇ। ਬੇਸਿਕਲੀ ਉਹਦਾ ਕਾਰਨ ਇਹ ਹੁੰਦਾ ਕਿਉਂਕਿ ਜਿਹੜੇ ਵੇਪਰਸ ਹੁੰਦੇ ਨਾ, ਉਹਨੂੰ ਅੱਗ ਲੱਗ ਜਾਂਦੀ ਕਈ ਵਾਰੀ, ਤੇ ਇਸ ਕਰਕੇ ਕਹਿ ਦਿੰਦੇ ਨੇ ਕਿ ਸਿੱਧਾ ਅੱਗ ਤੇ ਨਾ ਬੋਇਲ ਕਰੋ, ਤੁਸੀਂ ਲੋ ਅੱਗ ਤੇ ਕਰ ਲਓ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੈਸਲੀਨ, ਠੀਕ ਹੈ। ਵੈਸਲੀਨ ਪਾਉਣ ਲੱਗੀ ਹਾਂ ਮੈਂ ਇਹਦੇ 'ਚ। ਇਹ ਵੀ ਬਹੁਤ ਪਾਵਰਫੁਲ ਰੈਮੇਡੀ ਬਣ ਜਾਂਦੀ ਹੈ ਜਦੋਂ ਆਪਾਂ ਇਹਦੇ 'ਚ ਹੁਣ ਵੈਸਲੀਨ ਪਾ ਦਾਂਗੇ। ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਹੋ ਲੈਣ ਦਿੰਦੇ ਹਾਂ। ਲਓ ਜੀ, ਠੀਕ ਹੈ, ਨੀਅਰ ਅਬਾਊਟ 2 ਚਮਚੇ ਵਾਂਗੂ ਹੀ ਹੋਊਗੀ ਮੇਰੀ, ਠੀਕ ਹੈ। ਲਓ, ਤੇ ਵੈਸਲੀਨ ਨੂੰ ਆਪਾਂ ਪਿਘਲਾ ਲੈਂਦੇ ਹਾਂ ਵਿੱਚ, ਕਿਉਂਕਿ ਤੇਲ ਗਰਮ ਹੀ ਹੈ। ਗੈਸ ਆਪਾਂ ਬੰਦ ਕਰਤੀ। ਮੋਮ ਤੇ ਹੁਣ ਪੈਟਰੋਲੀਅਮ ਜੈਲੀ ਹੁੰਦੀ ਹੈ ਵੈਸਲੀਨ, ਇਹ ਵੀ ਬਹੁਤ ਵਧੀਆ ਹੁੰਦੀ ਹੈ ਸਕਿਨ ਲਈ। ਮਤਲਬ ਆਪਾਂ ਜਿਹੜਾ ਇਹ ਬਣਾ ਰਹੇ ਹਾਂ ਪਾਵਰ ਪੈਕ, ਬਹੁਤ ਵਧੀਆ ਬਣੂਗੀ ਇਹ, ਬਹੁਤ ਅੱਛੇ ਰਿਜ਼ਲਟ ਨੇ। ਸਰਦੀਆਂ 'ਚ ਜਿੰਨੀ ਮਰਜ਼ੀ ਕੇਅਰ ਕਰ ਲਓ ਤੁਸੀਂ, ਅੱਡੀਆਂ ਫਟਣ ਦੀ ਪ੍ਰੋਬਲਮ ਤਕਰੀਬਨ ਜੇ ਤੁਹਾਡੀ ਡਰਾਈ ਸਕਿਨ ਹੈ ਤਾਂ ਹੋ ਹੀ ਜਾਂਦੀ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਲੂਗਾ, ਇਹਦੇ 'ਚ ਮੈਂ ਗਲਿਸਰੀਨ ਪਾਉਂਗੀ, ਕਿਉਂਕਿ ਗਲਿਸਰੀਨ ਦਾ ਜਿਹੜਾ ਮੋਇਸਚਰਾਈਜ਼ਿੰਗ ਉਹ ਹੈ ਨਾ ਇਫੈਕਟ, ਉਹ ਬਹੁਤ ਵਧੀਆ ਹੈ। ਲਓ, ਹੁਣ ਇਹ ਤਿੰਨੇ ਚੀਜ਼ਾਂ ਮਿਕਸ ਹੋ ਗਈਆਂ ਤੇ ਆਪਾਂ ਇਹਨੂੰ ਕਿਸੇ ਭਾਂਡੇ 'ਚ ਕੱਢ ਲੈਂਦੇ ਹਾਂ। ਕੋਈ ਡੱਬੀ ਲਿਆਵਾਂ ਮੈਂ ਕੰਚ ਦੀ, ਉਹਦੇ 'ਚ ਕੱਢਾਂਗੇ ਇਹਨੂੰ ਆਪਾਂ। ਲਓ ਜੀ, ਹੁਣ ਆਪਾਂ ਇਹਨੂੰ ਸਾਫ਼ ਜਿਹੀ ਇੱਕ ਸ਼ੀਸ਼ੀ 'ਚ ਕੱਢ ਦਿੰਦੇ ਹਾਂ, ਠੀਕ ਹੈ। ਤੇ ਇਹਨੇ ਠੰਡਾ ਹੋ ਕੇ ਜੰਮ ਜਾਣਾ। ਆਹ ਦੇਖੋ, ਠੰਡਾ ਹੋ ਕੇ ਨਾਲ ਦੀ ਨਾਲ ਹੀ ਇਹਨੇ ਕਰੀਮੀ ਜਿਹਾ ਟੈਕਸਚਰ ਲੈਣਾ ਸ਼ੁਰੂ ਕਰਤਾ। ਜੇ ਤੁਹਾਨੂੰ ਲੱਗੇ ਵੀ ਮੋਮ ਜ਼ਿਆਦਾ ਹੈ, ਹਨਾ, ਫਿਰ ਤੁਸੀਂ ਇਹਨੂੰ ਦੁਬਾਰਾ ਪਿਘਲਾ ਕੇ। ਲਓ ਜੀ, ਮੈਂ ਇਹ 'ਚ ਥੋੜ੍ਹਾ ਜਿਹਾ ਪਾਉਣ ਲੱਗੀ ਹਾਂ ਗਲਿਸਰੀਨ, ਨੀਅਰ ਅਬਾਊਟ ਛੋਟਾ ਚਮਚਾ, ਠੀਕ ਹੈ। ਇੱਕ ਮੈਂ ਇਹਦੇ 'ਚ ਪਾਉਂਗੀ ਵਿਟਾਮਿਨ ਈ ਦਾ ਕੈਪਸੂਲ। ਲਓ ਜੀ, ਠੀਕ ਹੈ। ਲਓ, ਇਹਨੂੰ ਆਪਾਂ ਥੋੜਾ ਜਿਹਾ ਹੋਰ ਪਾ ਦਿੰਨੀ ਆ ਮੈਂ ਵੈਸਲੀਨ, ਥੋੜੀ ਜਿਹੀ ਹੋਰ ਪਾ ਦਿੰਨੀ ਹੈ। ਵੈਸਲੀਨ ਮੈਨੂੰ ਘੱਟ ਲੱਗ ਰਹੀ ਹੈ। ਠੀਕ ਹੈ, ਲਓ, ਹੋਰ ਇਹਨੇ ਜਾਣਾ ਹੀ ਹੈ ਕਿਉਂਕਿ ਹਜੇ ਹੀਟ ਹੈਗੀ ਹੈ ਇਹਦੇ 'ਚ। ਲਓ ਜੀ, ਆਪਣੀ ਫਟੀ ਏੜੀਆਂ ਕਾ ਹੋ ਗਿਆ ਇਲਾਜ। ਠੀਕ ਹੈ, ਕਰੀਮ ਬਣਾ ਲਈ ਆਪਾਂ। ਸ਼ੀਸ਼ੀ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ, ਮੇਰੇ ਕੋਲ ਇਸ ਤੋਂ ਛੋਟੀ ਹੈ ਨਹੀਂ ਸੀ ਖਾਲੀ, ਕਰੀਮ ਨੂੰ ਲਾ ਲਈ ਮੈਂ। ਲਓ, ਇਹ ਚਲੋ ਆਪਾਂ ਪੈਰਾਂ ਲਈ ਬਣਾਈ ਹੈ, ਜ਼ਰੂਰੀ ਨਹੀਂ ਹੈਗੀ ਜੇ ਪੈਰਾਂ ਲਈ ਬਣਾਈ ਹੈ ਤਾਂ ਆਪਾਂ ਹੱਥਾਂ ਤੇ ਨਹੀਂ ਲਾ ਸਕਦੇ। ਮੈਂ ਤੁਹਾਨੂੰ ਹੱਥਾਂ ਤੇ ਵੈਸੇ ਹੀ ਲਾ ਕੇ ਦਿਖਾਤੀ ਜਿਹੜੀ ਲੱਗ ਗਈ ਸੀ। ਠੀਕ ਹੈ, ਇਹਨੂੰ ਆਪਾਂ ਕਰ ਦਿੰਦੇ ਹਾਂ ਬੰਦ। ਜਿਹੜੀ ਇਹ 'ਚ ਵੈਸਲੀਨ ਪਾਈ, ਉਹ ਆਪਣੇ ਆਪ ਪਈ ਪਈ ਖੁਰ ਜੂਗੀ, ਹਜੇ ਹੀਟ ਹੈਗੀ ਹੈ ਇਹਦੇ 'ਚ। ਠੀਕ ਹੈ, ਲਓ ਜੀ, ਤੇ ਇਹਨੂੰ ਆਪਾਂ ਡੇਲੀ ਰਾਤ ਨੂੰ ਚੰਗੀ ਤਰ੍ਹਾਂ ਪੈਰ ਪੂਰ ਸਾਫ਼ ਕਰਕੇ।